ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆਪਾਂ ਕਰਦੇ। ਲਓ ਜੀ।
ਸੋ ਅੱਜ ਆਪਾਂ ਆਏ ਆ ਜੀ ਗੁਰੂ ਹਰਸਹਾਏ ਅੰਕਲ ਦੇ ਕੋਲ। ਮਸ਼ੀਨ ਦੇਖੀ, ਬਹੁਤ ਪੁਰਾਣੀ ਮਸ਼ੀਨ ਸੀਗੀ ਤੇ ਅੰਕਲ ਨੂੰ ਆਪਾਂ ਪੁੱਛਿਆ ਕਿ ਅੰਕਲ ਮਸ਼ੀਨ ਕਿਹੜੇ ਸਨ, ਮਾਡਲ ਕਿਹੜਾ ਹੈ? ਅੰਕਲ ਨੇ ਕਿਹਾ ਜੀ ਉੱਨੀ ਸੌ ਅਠੱਤਰ ਮਾਡਲ ਮਸ਼ੀਨ ਤੁਸੀਂ ਦੇਖ ਰਹੇ ਹੋ ਸੰਗਤ ਜੀ। ਅੰਕਲ ਨਾਲ ਤੁਹਾਨੂੰ ਮਿਲਾਉਂਦੇ ਆ। ਅੰਕਲ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਹਣ ਲਾਲ ਹੈ ਜੀ।
ਸੋਹਣ ਲਾਲ। ਕਿਹੜੇ ਕਿਹੜੇ ਸਨ ਤੋਂ ਕੰਮ ਕਰ ਰਹੇ ਹੋ ਜੀ?
ਉੱਨੀ ਸੌ ਅਠੱਤਰ ਤੋਂ ਜੀ।
ਉੱਨੀ ਸੌ ਅਠੱਤਰ ਤੋਂ ਕਰ ਰਹੇ ਹੋ।
ਹਾਂਜੀ।
ਮਤਲਬ ਤੁਸੀਂ ਕਹਿ ਰਹੇ ਸੀ ਵੀ ਬਜ਼ੁਰਗ ਹੋ ਗਏ ਕੰਮ ਕਰਦੇ ਕਰਦੇ।
ਹਾਂਜੀ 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 ਹਾਂਜੀ।
ਉਦੋਂ ਇਹ ਕਿੰਨ- ਕਿੰਨੀ ਕੀਮਤ ਸੀ ਉੱਨੀ ਸੌ ਅਠੱਤਰ 'ਚ ਤੇ ਕਿੱਥੋਂ ਮੰਗਾਈ ਸੀ ਮਸ਼ੀਨ ਇਹ?
ਇਹ ਅੰਬਾਲੇ ਤੋਂ ਮਸ਼ੀਨ ਹੈ ਜੀ।
ਅੱਛਾ, ਆਪ ਗਏ ਸੀ ਲੈਣ?
ਹਾਂ, ਨਹੀਂ ਜੀ, ਫਿਰੋਜ਼ਪੁਰ ਲਿਆਂਦੀ, ਫਿਰੋਜ਼ਪੁਰ ਦੀ ਬਣੀ ਅੰਬਾਲੇ ਦੀ ਹੈ।
ਅੱਛਾ, ਬਣੀ ਵਾਲੇ ਲਿਆਂਦੀ ਫਿਰੋਜ਼ਪੁਰ।
ਉਦੋਂ ਪੰਦਰਾਂ ਹਜ਼ਾਰ ਦੀ ਆਈ ਸੀ।
ਪੰਦਰਾਂ ਹਜ਼ਾਰ ਦੀ ਉਸ ਟਾਈਮ ਆਈ ਸੀ।
ਹਾਂਜੀ, ਉਹ-
ਤੇ ਉਦੋਂ ਕੰਮ ਜ਼ਿਆਦਾ ਸੀ?
ਉਦੋਂ ਕੰਮ ਬਹੁਤ ਸੀ।
ਬਹੁਤ ਜ਼ਿਆਦਾ ਸੀ।
ਹਾਂਜੀ।
ਹੁਣ ਕੰਮ ਘਟ ਗਿਆ?
ਹੁਣ ਕੰਮ ਘੱਟ ਗਿਆ ਜੀ।
ਹੁਣ ਕੰਮ ਘਟਣ ਦਾ ਕਾਰਨ ਕੀ ਏ?
ਕੰਮ ਕਰਨ ਦੇ ਕਾਰਨ ਜੇ ਦੇਸੀ ਸੋਡੇ ਚੱਲ ਪਏ ਨੇ।
ਅੱਛਾ, ਜਿਹੜੇ ਬਾਜ਼ਾਰ 'ਚ।
ਕੋਕਾ ਕੋਲਾ ਵਗੈਰਾ ਤਾਂ ਓਰੀਜਨਲ ਹੋਏ।
ਹਾਂ।
ਇੱਕ ਹੋਰ ਦਸ ਕੰਪਨੀਆਂ ਹੋਰ ਆਪਣਾ ਲੋਕਾਂ ਨੇ ਪਿੰਡਾਂ 'ਚ ਲਾ ਲਈਆਂ ਨੇ, ਉਹ ਦਸ ਰੁਪਏ ਦੀ ਬੋਤਲ ਵਿਕੀ ਜਾਂਦੀ ਹੈ। ਤਾਂ ਕੰਮ ਕਰ।
ਤੇ ਅੰਕਲ, ਇਹ ਜਿਹੜੀ ਬੋਤਲ ਸੀ ਇਹ ਉਦੋਂ ਦੀ ਆ ਰਹੀ ਹੈ, ਸੇਮ ਚੀਜ਼ ਆ ਰਹੀ ਉਦੋਂ ਤੋਂ ਲੈ ਕੇ ਹੁਣ ਤੱਕ?
ਹਾਂ, ਸੇਮ ਚੀਜ਼, ਸੇਮ ਚੀਜ਼ ਆ।
ਵੀ ਜਿਹਨੂੰ ਇਹਨੂੰ ਅ, ਗੋਲੀ ਵਾਲਾ ਬੱਤਾ ਆਪਾਂ ਕਹਿੰਦੇ ਆ, ਕਈ ਹੁਣ ਹਾਸੇ ਨਾਲ ਵੀ ਕਹਿ ਦਿੰਦੇ ਗੋਲੀ ਵਾਲਾ ਬੱਤਾ।
ਹਾਂਜੀ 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 ਹਾਂਜੀ।
ਤੇ ਇਹਦੀ ਕੀਮਤ ਕਿੰਨੀ ਸੀ ਜਾਂ ਹੁਣ ਕਿੰਨੀ ਕੀਮਤ ਹੈ ਇਸ ਬੋਤਲ ਦੀ?
ਉਦੋਂ ਇਹਦੀ ਬੋਤਲ ਦੀ ਕੀਮਤ ਹੈਗੀ ਸੀ ਢਾਈ ਰੁਪਏ, ਇਸ ਵੇਲੇ ਇਹਦੀ ਕੀਮਤ ਹੈਗੀ ਹੈ ਸੱਤਰ ਰੁਪਏ।
ਸੱਤਰ ਰੁਪਏ ਦੀ ਇੱਕ ਬੋਤਲ ਹੈ?
ਹਾਂਜੀ।
ਜੇ ਟੁੱਟ ਜਾਂਦੀ ਹੈ ਤੇ ਸੱਤਰ ਰੁਪਏ ਦੀ ਹੈ।
ਹਾਂਜੀ ਹਾਂਜੀ।
ਬੜੀ ਮਹਿੰਗੀ ਬੋਤਲ ਹੈ ਜੀ, ਉਦੋਂ ਢਾਈ ਰੁਪਏ ਦੀ ਸੀ।
ਹਾਂਜੀ ਹਾਂਜੀ।
ਤੇ ਕੀ ਸੁਨੇਹਾ ਦਿਓਗੇ ਅੱਜ ਦੀ ਜਿਹੜੀ ਯੂਥ ਹੈ, ਜਿਹੜੀ ਹੁਣ ਕੈਮੀਕਲ ਸਾਰੇ ਕੋਲਡ ਡਰਿੰਕ ਵਗੈਰਾ ਪੀਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਤੇ ਅਸਲ ਵਿੱਚ ਜੀ ਸਾਡੇ ਕੋਲ ਤਾਂ ਲੋਕੀ ਲੈਮਨ ਪੀ ਕੇ ਖੁਸ਼ ਨੇ।
ਅੱਛਾ, ਲੈਮਨ ਵੀ ਖੁਸ਼ ਨੇ।
ਹਾਂਜੀ ਹਾਂਜੀ ਹਾਂਜੀ।
ਕੋਈ ਪੁਰਾਣੇ ਗਾਹਕ ਯਾਦ ਹੋਣ ਜਿਹੜੇ ਬਹੁਤ ਪੁਰਾਣੇ ਜੁੜੇ ਹੋਣ?
ਬਹੁਤ ਪੁਰਾਣੇ ਗਾਹਕ ਹੈਗੇ ਨੇ, ਮੋਹਨ ਪਾਨ ਵਾਲਾ ਹੁੰਦਾ ਸੀ।
ਮੋਹਨ ਪਾਨਾ ਵਾਲਾ।
ਇੱਕ ਹਾਂਜੀ, ਇੱਕ ਉੱਥੇ ਨੀਲੂ ਹਲਵਾਈ ਹੈਗਾ ਸੀ, ਬਹੁਤ ਗਾਹਕ ਪੁਰਾਣੇ ਬਹੁਤ ਹੈਗੇ ਨੇ ਉਹਨਾਂ ਲੜਕੇ ਹੈਗੇ ਨੇ।
ਅੱਛਾ, ਨੀਲੂ ਹਲਵਾਈ ਤੁਹਾਡੇ ਨਾਲ ਬਹੁਤ ਪੁਰਾਣੇ ਜੁੜੇ ਸੀ।
ਹਾਂਜੀ ਹਾਂਜੀ।
ਚਲੋ, ਅੰਕਲ ਕਹਿੰਦੇ ਵੀ ਬਜ਼ੁਰਗ ਹੋ ਗਏ ਆ, ਪਰ ਮਸ਼ੀਨ ਵੇਖੋ ਜੀ ਪੁਰਾਣੀ, ਕਹਿੰਦੇ ਨਵੀਂ ਨੌਂ ਦਿਨ ਤੇ ਪੁਰਾਣੀ ਸੌ ਦਿਨ।
ਇਹ ਇਹ ਉਹਨੇ ਜਿਹੜਾ ਬੋਤਲਾਂ ਭਰਨੀਆਂ ਇਹ ਕਾਰਬੋਨੇਟ ਵਾਟਰ ਹੈ, ਇਹਦੇ 'ਚ ਆਪਾਂ ਮਿੱਠਾ ਨਹੀਂ ਪਾਇਆ।
ਹਾਂਜੀ ਹਾਂਜੀ।
ਉਦੋਂ ਧੋਣ ਵਾਲੀਆਂ ਬੋਤਲਾਂ, ਜਦੋਂ ਮਿੱਠਾ ਨਹੀਂ ਪਾ ਦਾਂਗੇ ਫਿਰ ਉਹ ਸੋਡਾ ਬਣੇਗਾ।
ਅੱਛਾ ਜੀ। ਓਕੇ।
ਇਹ ਹੁਣ ਜਿਹੜਾ ਭਰਿਆ ਆਪਾਂ ਬੋਤਲਾਂ ਖਾਲੀ, ਬੋਤਲਾਂ ਧੁਆਈ ਕਰਨ ਵਾਲੀਆਂ ਸੀਗੀਆਂ, ਸਿਰਫ ਤੁਹਾਨੂੰ ਭਰ ਕੇ ਦਿਖਾਇਆ ਉਹਨਾਂ ਬੋਤਲ।
ਹਾਂਜੀ। ਹਾਂਜੀ। ਅੱਛਾ।
ਇਹ ਹੁਣ ਕਾਰਬੋਨੇਟਡ ਵਾਟਰ ਹੈ, ਜਿਹਨੂੰ ਖਾਰਾ ਆਪਾਂ ਕਹਿੰਦੇ ਹਾਂ।
ਅੱਛਾ, ਜਿਹਨੂੰ ਖਾਰਾ ਕਹਿੰਦੇ ਆ।
ਹਾਂਜੀ ਹਾਂਜੀ।
ਮਿੱਠਾ ਨਹੀਂ ਪਾਇਆ ਇਹਦੇ 'ਚ?
ਨਹੀਂ, ਮਿੱਠਾ ਪਾਇਆ।
ਅੰਕਲ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਹੋ ਗਈ, ਉੱਨੀ ਸੌ ਪੰਜਾਹ ਦਾ ਜਨਮ ਦਿਨ ਹੈ।
ਉੱਨੀ ਸੌ ਪੰਜਾਹ ਦਾ ਜਨਮ ਹੈ ਤੇ ਹੋ ਗਈ ਪਝੱਤਰ ਸਾਲ ਉਮਰ।
ਹਾਂਜੀ।
ਸੋ ਇਹ ਵੀ ਦੇਖ ਲਓ, ਯੂਥ ਲਈ ਇੱਕ ਬੜਾ ਵੱਡਾ ਉਹ ਹੈ, ਕਹਿੰਦੇ ਕੰਮ ਨਹੀਂ ਹੈਗਾ, ਕੰਮ ਨਹੀਂ।
ਹਾਂ, ਛਿਹੱਤਰ ਛਿਹੱਤਰ ਸਾਲ।
ਅੰਕਲ ਅੱਜ ਵੀ ਬਹੁਤ ਸੋਹਣਾ ਕੰਮ ਚਲਾ ਰਹੇ ਨੇ। ਦੇਖੋ, ਆਪਦੀ ਫੈਕਟਰੀ ਕਹਿ ਲਓ, ਇੱਕ ਤਰੀਕੇ ਦੀ ਫੈਕਟਰੀ ਗੁਰੂ ਸਾਹਿਬ ਦੇ ਵਿੱਚ ਮੌਜੂਦ ਆ। ਅੰਕਲ, ਕਿਸ ਨਾਮ ਨਾਲ ਜਾਣੀ ਜਾਂਦੀ ਦੁਕਾਨ ਆਪਣੀ?
ਸੋਹਣ ਲਾਲ ਸੋਡਾ ਵਾਟਰ ਫੈਕਟਰੀ।
ਸੋਹਣ ਲਾਲ ਸੋਡਾ ਫੈਕਟਰੀ ਦੇ ਨਾਂ ਨਾਲ ਜਾਣੀ ਜਾਂਦੀ ਹੈ। ਸੋ ਦੇਖੋ, ਅੱਜ ਵੀ ਪਝੱਤਰ ਸਾਲ ਦੀ ਉਮਰ 'ਚ ਅੰਕਲ ਕੰਮ ਕਰ ਰਹੇ ਨੇ, ਬੜਾ ਵਧੀਆ ਲੱਗ ਰਿਹਾ। ਮਸ਼ੀਨ ਤੋਂ ਗੱਲ ਸ਼ੁਰੂ ਹੋਈ ਸੀ, ਸੋ ਤੁਹਾਨੂੰ ਦਿਖਾ ਰਹੇ ਕਿ ਅੱਜ ਦੀਆਂ ਜਿਹੜੀਆਂ ਡਰਿੰਕ ਨੇ ਉਹ ਛੱਡ ਦਿਓ। ਜਿਵੇਂ ਤੁਹਾਨੂੰ ਬਾਹਰ ਦਿਖਾਉਂਦੇ ਆ ਕਿ ਅਸੀਂ ਫਰਿੱਜ 'ਚ ਦੇਖਿਆ, ਚਲੋ ਕਹਿੰਦੇ ਰੱਖਣਾ ਸਾਰਾ ਕੁਝ ਪੈਂਦਾ। ਤੇ ਆਹ ਦੇਖੋ ਜੀ, ਰੱਖੀਆਂ ਦੂਜੀਆਂ ਚੀਜ਼ਾਂ ਵੀ ਹੈਗੀਆਂ ਨੇ, ਪਰ ਜਿਹੜਾ ਮੇਨ ਆ ਉਹ ਕਹਿੰਦੇ ਸਾਡਾ ਇਹੀ ਵਿਕਦਾ ਹੈ ਜੀ, ਲੈਮਨ ਸੋਡਾ ਤੇ ਜੀਰਾ। ਸੋ ਗੁਰੂ ਸਾਹਿਬ ਇਹ ਤਾਂ ਅੰਕਲ ਕੋਲ ਜ਼ਰੂਰ ਹੋ ਕੇ ਜਾਇਓ। ਨਾਮ ਉਹਨਾਂ ਨੇ ਦੱਸਤਾ ਸੋਹਣ ਲਾਲ ਆਪਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।